ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਅੱਜ ਦੀ ਵੀਡੀਓ ਆਪਣੀ ਜੀ ਹੋਲੇ ਮਹੱਲੇ ਤੇ ਸ਼੍ਰੀ ਆਨੰਦਪੁਰ ਸਾਹਿਬ, ਤੇ ਵੀਡੀਓ ਦੇ ਨਾਲ ਜੁੜੇ ਰਹੋ ਜੀ। ਹਰ ਇੱਕ ਉਹ ਆਨੰਦ ਆਊਗਾ ਤੁਹਾਨੂੰ ਵੀਡੀਓ ਦੇਖਣ 'ਚ, ਹਰ ਇੱਕ ਉਹ ਜਗ੍ਹਾ ਬਾਰੇ ਜੋ ਸਾਨੇ ਕੈਚ ਕਰਨ ਦੀ ਕੋਸ਼ਿਸ਼ ਕੀਤੀ ਆ ਸ਼੍ਰੀ ਆਨੰਦਪੁਰ ਸਾਹਿਬ। ਤੇ ਇਹ ਵੀਡੀਓ ਦੇਖ ਰਹੇ ਹੋ ਤੁਸੀਂ ਨਹਿਰ ਦੀ, ਜੋ ਰੋਪੜ ਸ਼ਹਿਰ ਹੈ ਜਿਹਦਾ ਨਾਮ ਰੂਪਨਗਰ ਆ ਪੁਰਾਣਾ, ਤੇ ਉੱਥੇ ਦੀ ਆ, ਕੁਛ ਦੂਰ ਆ ਇੱਥੋਂ ਰੋਪੜ, ਮਤਲਬ ਕਿ ਰੂਪਨਗਰ। ਸੋ ਬਹੁਤ ਵਧੀਆ ਮੌਸਮ ਸੀ, ਬਾਰਿਸ਼ ਵਾਲਾ ਮੌਸਮ ਸੀਗਾ। ਸਾਨੂੰ ਐ ਸੀਗਾ ਕਿ ਮੀਂਹ ਨਾ ਆ ਜੇ, ਪਰ ਮੌਸਮ ਫਿਰ ਵੀ ਬਹੁਤ ਠੀਕ ਰਿਹਾ। ਉੱਪਰ ਜੋ ਅਕਾਲ ਪੁਰਖ ਦੀ ਇੱਕ ਕੁਦਰਤ ਦੀ ਸੰਰਚਨਾ ਬਹੁਤ ਵਧੀਆ ਲੱਗ ਰਹੀ ਸੀ ਆਸਮਾਨ 'ਚ। ਜਾਮ ਜ਼ਿਆਦਾ ਹੋਣ ਕਰਕੇ ਦੋ ਘੰਟੇ ਅਸੀਂ ਜਾਮ 'ਚ ਹੀ ਫਸੇ ਰਹੇ, ਕਿਉਂਕਿ ਜਿਹੜੇ ਮੋਟਰਸਾਈਕਲ ਸਟੈਂਡ ਸੀ ਉਹ ਬਹੁਤ ਦੂਰ ਸੀ, ਹਜੇ ਅੱਗੇ ਸੀਗੇ, ਅਤੇ ਸਾਨੂੰ ਵੇਟ ਕਰਨੀ ਪਈ। ਅਤੇ ਉਸ ਤੋਂ ਬਾਅਦ ਸਾਨੂੰ ਮੋਟਰਸਾਈਕਲ ਸਟੈਂਡ ਮੋਟਰਸਾਈਕਲ ਲਾਇਆ ਅਤੇ ਇੱਥੋਂ ਤੁਰ ਕੇ ਕੂਚ ਕੀਤੀ। ਅਤੇ ਪਿੱਛੇ ਦੇਖ ਸਕਦੇ ਹੋ ਤੁਸੀਂ, ਬਹੁਤ ਇਕੱਠ ਸੀਗਾ। ਅਤੇ ਇਹ ਕੋਈ ਦਲ ਸੀ ਜਿਹੜਾ ਅੱਗੇ ਦੀ ਕੂਚ ਕਰ ਰਿਹਾ ਸੀ, ਪਰ ਜਦੋਂ ਤੱਕ ਅਸੀਂ ਪਹੁੰਚੇ ਸਾਰੇ ਮਹੱਲੇ ਚੜ੍ਹ ਚੁੱਕੇ ਸੀ। ਮਤਲਬ ਕਿ ਤਖਤ ਸ੍ਰੀ ਕੇਸਗੜ੍ਹ ਤੋਂ ਜੋ ਆਲੇ ਦੁਆਲੇ ਪੰਜ ਕਿਲ੍ਹੇ ਬਣੇ ਹੋਏ ਨੇ, ਉਹਨਾਂ 'ਤੇ ਮੱਥਾ ਟੇਕਣੇ ਟੇਕਣਾ ਹੁੰਦਾ ਉਹਨਾਂ ਨੇ ਦਲਾਂ ਨੇ, ਅਤੇ ਉਹ ਉੱਥੇ ਨੂੰ ਚਲੇ ਗਏ ਸੀ ਜਦੋਂ ਅਸੀਂ ਕੇਸਗੜ੍ਹ ਪਹੁੰਚੇ ਮੇਨ ਤਖਤ 'ਤੇ। ਅਤੇ ਤੁਸੀਂ ਦੇਖ ਸਕਦੇ ਹੋ ਬਾਕੀ ਇਹ ਜਿਹੜੇ ਰਹਿ ਗਏ ਸੀ ਉਹ ਪਿੱਛੇ ਸ਼ਾਇਦ ਬੁੱਢਾ ਦਲ ਦੇ ਨਾਲ ਦੇ ਨੇ, ਅਤੇ ਇਹ ਵੀ ਮਹੱਲਾ ਚੜ੍ਹਾ ਰਹੇ ਸੀ ਅਤੇ ਜਾ ਰਹੇ ਸੀ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਤਖਤ ਕੇਸਗੜ੍ਹ ਸਾਹਿਬ ਦੇ। ਤੇ ਦਰਸ਼ਨ ਕਰੋ ਜੀ, ਇਹ ਨੇ ਪੰਜ ਪਿਆਰੇ ਸਾਹਿਬਾਨ ਜੀ। ਤੇ ਉਸ ਤੋਂ ਬਾਅਦ ਜੀ ਅਸੀਂ ਮੱਥਾ ਟੇਕਣ ਲਈ ਲਾਈਨ 'ਚ ਲੱਗ ਗਏ, ਪਰ ਇੰਨਾ ਇਕੱਠ ਹੋਣ ਦੇ ਬਾਵਜੂਦ ਵੀ ਇੱਥੇ ਬਹੁਤ ਜ਼ਿਆਦਾ ਸ਼ਾਂਤੀ ਸੀਗੀ। ਤੇ ਇਹ ਹੈ ਜੀ ਮੇਨ ਅੰਦਰ ਦਰਬਾਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤੇ ਇਹ ਹੈ ਜੀ ਉੱਪਰ ਦਾ ਪੂਰਾ ਵਿਊ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤੇ ਇਕੱਠ ਘਟਿਆ ਹੋਇਆ ਸੀ ਕਿਉਂਕਿ ਸਾਰੇ ਜੋ ਸਟੇਡੀਅਮ ਵੱਲ ਨੂੰ ਜਾ ਰਹੇ ਸੀਗੇ ਮਹੱਲਾ ਦੇਖਣ। ਮਤਲਬ ਕਿ ਮਹੱਲਾ ਤਾਂ ਇੱਥੋਂ ਹੀ ਚੜ੍ਹਦਾ ਗਾ। ਸਟੇਡੀਅਮ 'ਚ ਜੋ ਗੱਤਕੇ ਦੇ ਜੌਹਰ, ਘੋੜਸਵਾਰੀ ਦੇ ਜੌਹਰ ਹੁੰਦੇ ਨੇ, ਉਹਨਾਂ ਉਸ ਨੂੰ ਦੇਖਣ ਲਈ ਸਾਰੀ ਸੰਗਤਾਂ ਉੱਧਰ ਨੂੰ ਜਾ ਰਹੀਆਂ ਸੀ। ਤੇ ਸ਼੍ਰੀ ਕੇਸਗੜ੍ਹ ਬਹੁਤ ਵਧੀਆ ਸਜਾਇਆ ਹੋਇਆ ਸੀ। ਤੇ ਜਿਹੜੀ ਮਹੱਲੇ ਦੀ ਸਟੇਡੀਅਮ ਦੀ ਵੀਡੀਓ ਅਸੀਂ ਅਗਲੇ ਪਾਰਟ ਵਿੱਚ ਪਾਵਾਂਗੇ, ਅਗਲੇ ਭਾਗ ਵਿੱਚ। ਜੇ ਤੁਹਾਨੂੰ ਇਸ ਵੀਡੀਓ ਨੂੰ ਵਧੀਆ ਪਿਆਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।